ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਭੰਨਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਹੱਕਾਂ ਲਈ ਲੜਨ ਵਾਲੀਆਂ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕਾਰਪੋਰੇਟ ਘਰਾਣਿਆਂ ਦੀ ਪਿੱਠੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸ੍ਰੀ ਅਕਾਲ, ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਗੱਡੀਆਂ ਵਾਲੇ ਡਰਾਈਵਰਾਂ ਨੂੰ ਬੇਨਤੀ ਆ, ਡਰਾਈਵਰ ਆਪਣੇ ਆਪਣੀਆਂ ਗੱਡੀਆਂ 'ਚ ਪਹੁੰਚਣ। ਡਰਾਈਵਰ ਗੱਡੀਆਂ ਲੈ ਕੇ ਚਾਲੂ ਪਾਉਣ ਲੱਗੇ ਆ। ਸਾਰੇ ਡਰਾਈਵਰ ਆਪਣੇ ਆਪਣੀਆਂ ਗੱਡੀਆਂ 'ਚ ਪਹੁੰਚਣ ਤੇ ਬਾਕੀ ਸਿੰਘ ਉੱਥੇ ਰਹਿਣ ਨਾਲ, ਆਗੂ ਸਿੰਘ ਨਾਲ ਰਹਿਣ, ਬਾਕੀ ਸਿੰਘ ਕਾਫਲੇ ਦੇ ਨਾਲ ਤੁਰ ਕੇ ਚੱਲੋ।
ਤੁਸੀਂ ਅੱਗੇ ਹੋ ਜਾਓ, ਮੈਂ
ਉੱਤੋਂ ਸਟੇਜ ਵੱਲੋਂ ਬੇਨਤੀ ਆ, ਜਿੱਥੇ ਆਗੂ ਸਾਹਿਬਾਨ ਨੇ ਉਹਨਾਂ ਦਾ ਸਾਥ ਦਿਓ।
ਮੈਂ ਨਾ ਮੈਂ ਨਾ ਕਰ ਲੈਂਦੇ।
ਆਪਣੇ ਆਪਣੇ ਆਗੂ ਸਾਹਿਬਾਨਾਂ ਦੇ ਮਗਰ ਖਲੋਵੋ, ਕੋਈ ਬਾਕੀ ਬੰਦਾ ਗੱਡੀ ਦੇ ਡਰਾਈਵਰ ਤੋਂ ਬਗੈਰ ਮਗਰ ਨਹੀਂ ਜਾਏਗਾ।
ਹੈ ਨਾ ਬਾਈ ਇਹਨੂੰ ਆਪਾਂ ਇਹ ਨਿਆਣੇ ਐ,
ਭਾਈ ਕਾਫਲੇ ਦੇ ਨਾਲ ਸਟੇਜ ਵੱਲੋਂ ਮੁੜ ਕੇ ਬੇਨਤੀ ਆ ਕਿ ਤੁਸੀਂ ਸਾਰੇ ਆਪਣੇ ਆਗੂਆਂ ਦੇ ਨਾਲ ਰਹੋਗੇ, ਆਗੂ ਆਪਣੇ ਇਕੱਲੇ ਨਹੀਂ ਰਹਿਣਗੇ।
ਨਿਆਣੇ ਐ, ਇੰਨੀ ਸਮਝ ਹੋਵੇ ਫਿਰ ਉਹਨੂੰ ਕਾਹਨੂੰ ਸਾਡੇ ਬਾਪੂਆਂ ਦੀ ਲੜਾਈ ਤੁਸੀਂ ਮੈਨੂੰ ਪਿੱਛੇ ਹਟੋ। ਓ ਯਾਰ, ਪਿੱਛੇ ਹਟੋ, ਪਿੱਛੇ ਹਟੋ, ਪਿੱਛੇ ਹਟੋ, ਪਿੱਛੇ ਪਿੱਛੇ ਹਟ ਜਾਓ,
ਕੋਈ ਬੰਦਾ ਜਿਹੜਾ ਡਰਾਈਵਰ ਆ ਉਹ ਮਗਰ ਜਾਏਗਾ। ਡਰਾਈਵਰ ਤੋਂ ਬਗੈਰ ਜਿਹੜੇ ਗੱਡੀਆਂ ਦੇ ਬਾਕੀ ਵੀਰ ਉਹ ਨਾਲ ਆਪਣੇ ਆਗੂ ਸਾਹਿਬਾਨਾਂ ਦੇ ਨਾਲ ਰਹਿਣਗੇ।
ਓ ਪਿੱਛੇ ਹਟ ਜਾਓ, ਪਿੱਛੇ ਹਟੋ, ਪਿੱਛੇ
ਬੋਲੇ ਸੋ ਨਿਹਾਲ।
ਪਿੱਛੇ ਹਟ ਜਾਓ, ਪਿੱਛੇ
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ।
ਹਟ ਜਾਓ।
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਭੰਨਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਖਲੋ ਜਾਓ,
ਕਿਸਾਨਾਂ ਦੇ ਸਵਾਲਾਂ ਦੇ ਭੰਨਣ ਵਾਲੀ ਮੋਦੀ ਸਰਕਾਰ।
ਉਹ ਖਲੋ ਜਾਓ, ਕਾਹਲੀ ਕੀ ਆ?
ਪਿੱਛੇ ਕਰੋ ਮੋਟਰਸਾਈਕਲ ਤੋਂ, ਪਿੱਛੇ ਕਰੋ ਭਾਈ ਗੱਡੀ ਤੋਂ। ਸਪੀਕਰ ਵਾਲੀ ਗੱਡੀ ਦੇ ਅੱਗੇ ਕੋਈ ਚੀਜ਼ ਨਾ ਹੋਵੇ। ਕੇਵਲ ਪੈਦਲ ਜਾਣ ਵਾਲਾ ਕਾਫਲਾ ਅੱਗੇ ਚੱਲੂਗਾ, ਕੋਈ ਗੱਡੀ ਮੋਟਰਸਾਈਕਲ ਉਸ ਗੱਡੀ। ਸਾਰੇ ਵੀਰ ਜਿਹੜੇ ਪੈਦਲ ਚੱਲ ਰਹੇ ਆ, ਉਹਨਾਂ ਨੂੰ ਬੇਨਤੀ ਆ ਕਿ ਥ੍ਰੀ ਵੀਲਰ ਤੋਂ ਅੱਗੇ ਆਪਣੇ ਪ੍ਰਧਾਨ ਸਾਹਿਬਾਂ ਦੇ ਮਗਰਲੇ ਬੰਨੇ ਕਾਫਲੇ ਦਾ ਰੂਟ 'ਚ ਆ ਜਾਣ। ਸਾਰੇ ਬੰਦੇ ਡਿਸਪਲਿਨ 'ਚ ਰਹਿਣਗੇ।
ਆਹ ਡਿਸਪਲਿਨ ਦਿਖਾ ਰਹੇ ਆ ਜੀ ਕਿ ਜਿੱਥੇ ਆਗੂ ਕਹਿ ਰਹੇ ਆ ਲੋਕ, ਕਿਸਾਨ, ਮਜ਼ਦੂਰ ਕਿਹੜੇ ਤਰੀਕੇ ਨਾਲ।
ਮੋਟਰਸਾਈਕਲ, ਸਕੂਟਰ ਜਾਂ ਜਿਹੜੀ ਗੱਡੀ ਆ,
ਅਗਲੇ ਬੰਨੇ ਪੁਲਿਸ ਫੋਰਸ ਜਾ ਰਹੀ ਆ ਤੇ ਇਧਰਲੇ ਬੰਨੇ ਦੇਖੋ, ਜਿੱਥੇ ਰੋਕਿਆ ਹੋਇਆ ਵਾ ਕਿਸਾਨਾਂ ਨੂੰ ਆਗੂਆਂ ਨੇ, ਉੱਥੇ ਰੁਕੇ ਹੋਏ ਆ।
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ। ਰੋਕ, ਰੋਕ, ਰੋਕ ਭਾਈ, ਰੋਕ।